ਬਸ।
ਕੁੜੀਆਂ ਔਖੀਆਂ ਹੋ ਜਾਂਦੀਆਂ ਵੀ ਲੈਂਟਰ ਤੇ ਨਹੀਂ ਆਏ। ਜਾਣਾ ਤਾਂ ਮੈਂ ਅੱਜ ਸੀ, ਅੱਜ ਫਿਰ ਲੁਧਿਆਣੇ ਚਲੇ ਗਏ ਕੱਪੜੇ ਲੈਣ।
ਸਤਨਾਮ ਸ੍ਰੀ। ਬਣਾਤਾ ਕਮਰਾ ਵਧੀਆ ਆ ਪੂਰਾ। ਬਾਬੇ ਦੇ ਵਿੱਚ ਆਰਾਮ ਨਾਲ ਬੰਦੇ 10, 15, 20 ਭਲਾ ਬੈਠੇ ਰਹਿਣ। ਪੂਰਾ ਵੱਡਾ ਕਮਰਾ ਕਰਤਾ ਇਹ। ਪੱਖੇ ਦੋ ਕਰ ਦਿਆਂਗੇ, ਉੱਥੋਂ ਕੂਲਰ। ਨਿਸ਼ਾਨ ਝੂਲਦੇ ਬਾਬੇ ਦੇ, ਸੱਚੇ ਪਾਤਸ਼ਾਹ ਦੇ। ਸੁੱਖਾਂ ਸੁੱਖਦੇ ਆ ਬੰਦੇ ਤੇ ਦੇਖ ਲਓ ਆਦੇ ਕਿੰਨੇ ਬੰਨੇ ਸਿਹਰੇ। ਜਿਹਦੇ ਮੁੰਡਾ ਹੁੰਦਾ ਫਿਰ ਸਿਹਰੇ ਬੰਨ੍ਹ ਕੇ ਜਾਂਦਾ ਤੇ ਨਾਲ ਬੰਨ੍ਹਦਾ ਤੜਾਗੀ ਸੁੱਖ ਕੇ ਜਾਂਦਾ ਜਦੋਂ। ਬਾਬੇ ਦੀ ਚੜ੍ਹਦੀ ਕਲਾ। ਫੁੱਲ ਬਣਿਆ ਖੜਾ ਗੁਲਦਸਤਾ ਗੁਲਾਬ ਦੇ ਫੁੱਲਾਂ ਦਾ। ਇੱਧਰ ਗੁਲਾਬ ਦੇ ਫੁੱਲ। ਬਾਬੇ ਦੀ ਸਮਾਧ, ਨਿਸ਼ਾਨ ਝੂਲਦੇ ਬਾਬੇ ਦੇ। ਇੱਧਰ ਗੱਡੀਆਂ ਬਾਬੇ ਦੀਆਂ ਪਹਿਲੇ ਪਾਸੇ ਖੜੀ ਹੈ ਅਨੰਦਪੁਰ ਸਾਹਿਬ ਵਾਲੀ ਗੱਡੀ। ਬਾਬਾ ਹੀਰਾ ਲਾਲ ਸਿੰਘ ਮਹਾਰਾਜ, ਬਾਬਾ ਭਾਈ ਸੁਖਰਾਮ ਦੇ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਾਉਣੇ ਆ ਸੰਗਤੇ। ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੋ, ਚੜ੍ਹਦੀ ਕਲਾ ਰੱਖਿਓ। ਹੋਲੇ ਮਹੱਲਾ ਸ੍ਰੀ ਅਨੰਦਪੁਰ ਸਾਹਿਬ। ਲੰਗਰ ਲਾਉਣ ਦਾ ਬਲ ਤੇ ਬੁੱਧੀ ਬਖਸ਼ਿਓ।
ਸੰਗਤਾਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਓ, ਦੁੱਖਾਂ ਕਲੇਸ਼ਾਂ ਦਾ ਨਾਸ ਕਰਿਓ, ਘਰਾਂ ਦੇ ਵਿੱਚ ਮੇਲ ਤੇ ਥਵਾਕ ਬਖਸ਼ਿਓ। ਜਿੰਨੇ ਵੀ ਦਰ ਤੇ ਸਾਡੀਆਂ ਮਾਈਆਂ, ਭੈਣਾਂ, ਮਾਤਾਵਾਂ ਜਾਂਦੀਆਂ ਨਾ ਹੋਲੇ ਮਹੱਲੇ ਸ੍ਰੀ ਅਨੰਦਪੁਰ ਸਾਹਿਬ, ਸਾਰਿਆਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਓ, ਖੁਸ਼ੀ ਖੁਸ਼ੀ ਜਾਣ ਹਰ ਸਾਲ ਦੀ ਤਰ੍ਹਾਂ ਤੇ ਚੜ੍ਹਦੀ ਕਲਾ ਦੇ ਨਾਲ ਬਾਬੇ ਦੇ ਕਰਨ ਸੇਵਾ। ਤੇ ਮਹਾਰਾਜ ਵੀ ਫਿਰ ਬਾਈ ਉਸ ਬੰਦੇ ਤੋਂ ਕੁਛ ਨਹੀਂ ਪਰਿਵਾਰਾਂ ਤੋਂ ਲੁਕਾਉਂਦਾ ਜਿਹੜੇ ਪੂਰੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਨੂੰ ਮੰਨਦੇ ਆ ਵੀ ਸੱਚੇ ਪਾਤਸ਼ਾਹ ਜੀ ਤੁਸੀਂ ਹੈਗੇ ਆ ਦਸੇ ਪਾਤਸ਼ਾਹੀਆਂ ਤੇ 15 ਭਗਤ, 6 ਗੁਰਸਿੱਖ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਤੇ ਪਰਿਵਾਰਾਂ ਤੇ ਹੱਥ ਮਿਹਰ ਭਰਿਆ ਰੱਖਿਓ। ਤੇਰੇ ਦਰ ਤੇ ਸੇਵਾ ਕਰਨ ਜਾਣਾ, 10 ਤਰੀਕ ਨੂੰ ਤੁਰਨਾ, 10 ਤਰੀਕ ਨੂੰ ਤੁਰਨਾ ਹੋਲੇ ਮਹੱਲੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏਸੀ ਲੱਗੇ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਦਿਖਾਉਣਾ ਤੁਹਾਨੂੰ, ਆਹ ਟਰਾਲੀ ਤਿਆਰ ਕਰਦੇ ਹਾਂ ਅਸੀਂ। ਆਹ ਖੜ੍ਹੀ ਟਰਾਲੀ ਜਿਹਨੂੰ ਅਸੀਂ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਹਾਂ। ਹਰ ਸਾਲ ਮੈਂ ਟਰਾਲੀ ਕਰਦਾ ਤਿਆਰ ਆਪ। ਜੀਤ ਸਿੰਘ ਰਾਜਾ ਪੱਤੀ ਕੋਠੇ ਆਂਦੇ ਆ ਟਰਾਲੀ ਮੇਰੀ ਤਿਆਰ ਕਰੀ ਖੜ੍ਹੀ ਹੈ। ਰੱਸੇ ਇਹਦੇ ਤੇ ਪੁਣ ਤੇ ਵਿੱਚ ਉੱਤੇ ਤਰਪਾਲ ਪਾ ਕੇ ਖੜਿਆਈ ਖੜ੍ਹੀ ਆ, ਵਿੱਚ ਸੁੱਟ ਦੇਣੇ ਆ ਗੱਦੇ ਤੇ ਦਲਾਨ ਹੀ ਬਣਿਆ ਪਿਆ। ਮੇਰੇ ਵੀਰਿਓ, ਨਹੀਂ ਮਰਜ਼ੀ ਸੰਗਤ ਇਹਦੇ ਵਿੱਚ ਪਵੇ ਬਵੇ। ਕੱਲ੍ਹ ਨੂੰ ਅਸੀਂ ਪੂਰੇ ਕੱਸ ਕੇ ਰੱਸੇ ਰੁੱਸੇ ਰੈਟ ਬੈਟ ਕਰਕੇ ਗੱਦੇ ਸੁੱਟ ਦੇਣੇ ਆ ਵਿੱਚ।
ਆਹ ਟਰਾਲੀ, ਇਹਦੇ ਵਿੱਚ ਮਾਈਆਂ ਜਿਹੜੀਆਂ ਅੱਜ ਤੋਂ 15 ਵਰ੍ਹੇ ਵੀ ਪਹਿਲਾਂ ਜਾਂਦੀਆਂ ਹੁੰਦੀਆਂ ਸੀ, ਜਿਹੜੀਆਂ ਸੁਰਗਵਾਸ ਹੋ ਗਈਆਂ। ਮਾਤਾ ਗੁਰਮੇਲ ਕੌਰ ਭੋਲੇ ਦੀ ਮੰਮੀ, ਚਰਨਜੀਤ ਉਹਨਾਂ ਦੀ ਮੰਮੀ ਸਰਜੀਤ ਕੌਰ, ਮਹਿਰਿਆਂ ਦੀ ਬੁੜੀ ਸਰਜੀਤ ਕੌਰ, ਅਤੇ ਗਾਂਹ ਗੁਰਨਾਮ ਕੌਰ ਜਸਵੰਤ ਉਹਨਾਂ ਦੀ ਮੰਮੀ, ਆਪਣੇ ਲਾਹੌਰੇ ਕਿਆਂ ਚੋਂ ਪਰਿਵਾਰ ਦੇ ਵਿੱਚੋਂ ਮਹਿੰਦਰ ਕੌਰ ਅਤੇ ਆਪਣੇ ਫੋੜ ਉਹਨਾਂ ਦੀ ਦਾਦੀ, ਜਿਹੜੀਆਂ ਬੁੜੀਆਂ ਸੁਰਗਵਾਸ ਹੋ ਗਈਆਂ, ਉਹ ਸਾਡੇ ਨਾਲ ਪੱਕੀਆਂ ਜਾਂਦੀਆਂ ਹੁੰਦੀਆਂ ਸੀ। ਅਤੇ ਐਵੇਂ ਕਹਿ ਦਈਏ ਬਹੁਤ ਉਹਨਾਂ ਦੇ ਨਾਲ ਪ੍ਰੇਮ ਸੀ। ਪਹਿਲਾਂ ਉਹਨਾਂ ਨੂੰ ਪਾ ਕੇ ਬਹਾ ਕੇ ਅਤੇ ਪੈਣ ਦਾ ਪ੍ਰਬੰਧ ਕਰਕੇ ਜਦੋਂ ਰਾਹ ਦੇ ਵਿੱਚ ਵੀ ਰਹਿਣਾ ਪਹਿਲੀਆਂ ਰਾਤਾਂ ਸੀ ਗੁਰਦੁਆਰਿਆਂ ਦੇ, ਕਿਉਂਕਿ 2 ਦਿਨ ਹੀ ਪਹੁੰਚਦੇ ਹੁੰਦੇ ਸੀ, ਛੋਟੇ ਟਰੈਕਟਰ ਹੁੰਦੇ ਸੀ। ਆਹ ਲਿਆਂਦੇ ਸੀ ਆਲੂ, ਆਲੂ ਲਿਆਂਦੇ ਉੱਥੇ ਲਿਜਾਣ ਵਾਸਤੇ ਅਨੰਦਪੁਰ ਸਾਹਿਬ, ਜਿੰਨੇ ਉੱਥੇ ਲਾਗੇ ਲੱਗ ਜਾਂਦੇ ਆ, ਬਾਕੀ ਅਸੀਂ ਉਹ ਗਰੀਬ ਪਰਿਵਾਰਾਂ ਨੂੰ ਵੰਡ ਦਿੰਦੇ ਹਾਂ। ਸੰਗਤ ਦਾ ਦਿੱਤਾ ਹੋਇਆ ਆਲੂ ਆਈਂ ਮਾਲਕ ਦੀ ਕਿਰਪਾ ਦੇ ਨਾਲ ਦਾਨ ਦਿੱਤਾ ਜਾਂਦਾ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਥੋੜ੍ਹਾ। ਕਿਸੇ ਨੇ 2 ਗੱਟੂ, ਕਿਸੇ ਨੇ 4 ਗੱਟੂ, ਕਿਸੇ ਨੇ 3 ਗੱਟੂ, ਕਿਸੇ ਨੇ 1 ਗੱਟੂ, ਸਾਰਿਆਂ ਨੇ ਦਿੱਤਾ ਬਾਈ। ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ। ਇਹ ਗੱਡੀ ਆ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਲਈ ਹੋਈ, ਬਹੁਤ ਸੇਵਾ ਕਰਦੀ, ਹਰ ਸਾਲ ਇਹ ਵੀ ਨਾਲ ਲੈ ਕੇ ਜਾਂਦੇ ਆ। ਆਹ ਬਾਬੇ ਦੀ ਜਗ੍ਹਾ ਖੁੱਲ੍ਹੀ ਡੁੱਲੀ ਤੇ ਹੁਣ ਇੱਧਰ ਤੁਹਾਨੂੰ ਸੰਗਤ ਦਿਖਾਉਂਦੇ ਆ। ਇੱਟਾਂ ਘੜਦੇ ਆ, ਰੂੜੀ ਘੜਦੇ ਆ, ਉੱਧਰ ਬਾਥਰੂਮ ਨਵੇਂ ਪਾਏ ਆ, ਉਹਨਾਂ ਦੇ ਵਿੱਚ ਰੂੜੀ ਪਾਵਾਂਗੇ, ਫਿਰ ਥੱਲੇ ਫਰਸ਼ ਲਾਵਾਂਗੇ। ਜਿੰਨਾ ਪੈਸਾ ਵਧਿਆ ਘਟਿਆ ਸਾਰਾ ਅਸੀਂ ਅਨੰਦਪੁਰ ਸਾਹਿਬ ਤੋਂ ਆ ਕੇ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਬਾਈ ਲਾ ਦਿੰਦੇ ਆ। ਅੱਜ ਅਸੀਂ ਲਿਆਂਦਾ ਬਾਥਰੂਮ ਬਣਾਵਾਂਗੇ ਮਾਈਆਂ ਵਾਸਤੇ ਵਧੀਆ। ਟੀਨ ਦਾ ਪਾਈਪ ਵੀ ਲਿਆਂਦੇ, ਟੀਨ ਵੀ ਲਿਆਂਦੀ, ਅਤੇ ਕੱਲ੍ਹ ਨੂੰ ਬਲਜੀਤ ਮਿਸਤਰੀ ਨੇ ਬਣਾ ਦੇਣੇ ਆ, ਅਤੇ ਉਹ ਮਤਲਬ ਸੰਗਤ ਉੱਥੇ ਬਣਾ ਦਿਆਂਗੇ ਮਾਈਆਂ ਵਾਸਤੇ, ਨਹਾਉਣ ਨੂਣ ਵਾਸਤੇ, ਕਿਉਂਕਿ ਬਾਥਰੂਮ ਬਹੁਤ ਜ਼ਰੂਰੀ ਆ। ਕਿਉਂ ਹੋਰ ਤਾਂ ਸਭ ਕੁਛ ਮਿਲ ਜਾਂਦਾ, ਬਾਥਰੂਮ ਅਤੇ ਲੈਟਰੀਨਾਂ ਬਹੁਤ ਔਖੀਆਂ ਮਿਲਦੀਆਂ, ਇਹ ਕਰਕੇ ਸਾਨੂੰ ਬਣਾਉਣੀਆਂ ਪੈਂਦੀਆਂ, ਕਿਉਂਕਿ ਹਰ ਇੱਕ ਬੰਦਾ ਗੋਡਿਆਂ ਤੋਂ ਪ੍ਰੋਬਲਮ ਹੈ। ਆਹ ਬੰਦੇ ਸੇਵਾਦਾਰ ਆਪਣੇ ਕੱਕੂ ਹੁਣੀ ਲੱਗੇ ਆ ਇੱਥੇ, ਰੂੜੀ ਕੁੱਟੀ ਜਾਂਦੇ ਆ, ਵਧੀਆ ਇੱਟਾਂ ਘੜਤੀਆਂ। ਹਾਂ ਬਸ ਕੱਲ੍ਹ ਨੂੰ ਇਉਂ ਕਰੋ ਕੱਕੂ, ਆਹ ਨਾ ਰੂੜੀ ਕੋਈ ਜੋਧਿਆ ਆ ਜੀ ਜੇ ਚੰਗਾ, ਆਹੋ ਆ ਜਾਓ ਜੇ ਟਾਈਮ ਹੋਇਆ ਤੇ ਕੱਕੂ ਬਸ ਤੂੰ ਆਪਦਾ ਇੱਥੇ ਰੂੜੀ ਕੁੱਟਣ 'ਤੇ ਹੀ ਲੱਗ ਜਾਣਾ ਚੰਗਾ। ਕਿਉਂ ਰੂੜੀ ਆਪਾਂ ਬਾਥਰੂਮਾਂ 'ਚ ਪਾ ਕੇ ਫਰਸ਼ ਲਾਵਾਂਗੇ ਅਤੇ ਇੱਟਾਂ ਦਾ ਕੋਈ ਨਹੀਂ, ਜਦੋਂ ਚਲਾ ਪਿਆ ਕੰਮ ਆਪਾਂ ਨਾਲ ਦੀ ਨਾਲ ਵੀ ਘੜ ਲਾਂਗੇ। ਠੀਕ ਆ। ਹਾਂ ਆਏਂ ਆ।
ਆਹ ਦੇ ਆ ਰੂੜੀ ਕੁੱਟਦੇ ਆ, ਇਹ ਬਾਥਰੂਮ ਨਵੇਂ ਬਣਾਏ ਆ, ਉਹਨਾਂ ਦੇ ਵਿੱਚ ਫਰਸ਼ ਲਾਵਾਂਗੇ। ਉਹ ਇੱਟਾਂ ਘੜਤੀਆਂ। ਆਹ ਦੇ ਉਹ ਟੰਬਾ ਕਿੰਨਾ ਵਧੀਆ ਪਿਆ ਸੀ, ਆਹ ਗੌਰ ਹੀ ਨਹੀਂ ਕਰੀ ਇਹਦੀ, ਲੈ ਸਿੱਧਾ ਨਾਲੇ। ਕੋਈ ਨਹੀਂ, ਇਹ ਵੀ ਆਪਾਂ ਕੱਲ੍ਹ ਨੂੰ ਵੱਢ ਕੇ ਰੱਖ ਦਿਆਂਗੇ ਗਾਂਹ ਨੂੰ, ਆਹ ਬਣਾ ਦਿਆਂਗੇ। ਆਹ ਦੇ ਸੰਗੜ ਵਧੀਆ ਪਿਆ, ਲੈ ਸਿੱਧਾ ਸੀ ਨਾ ਪੂਰਾ ਟੰਬਾ। ਆਹ ਸਾਰਾ ਬਾਲਣ ਜਿੰਨਾ ਵੀ ਪਿਆ ਦੇ ਸਾਰਾ ਨਗਰ ਦੇ ਵਿੱਚੋਂ ਆਇਆ ਸਾਧ ਸੰਗਤ। ਉਹਦੇ ਹੋ ਪਿਆ ਇੱਕ ਪਰੇ, ਇੱਕ ਆਹ ਸਾਰਾ ਜਿੰਨਾ ਦੇ ਪਿਆ, ਆਹ ਸਾਰਾ ਹੀ ਜਿੰਨਾ ਹੀ ਆਇਆ ਅਨੰਦਪੁਰ ਸਾਹਿਬ ਤੋਂ ਆਇਆ। ਇਹ ਆਪਾਂ ਇਹ ਬਾਲਿਆ ਕਰਨਾ, ਆਹ ਬਾਲਿਆ ਕਰਨਾ ਆਪਾਂ। ਆਹ ਉਹ ਤਾਂ ਹੀ ਪਿਆ ਲੈ ਪਾਥੀਆਂ ਆਹ ਸਾਰੀਆਂ ਚੱਕ ਕੇ ਛੱਤ ਪਾ ਦਈਏ ਤੇ ਛੱਤ ਦੇ ਇੱਥੇ ਰੱਖਾਂਗੇ, ਠੀਕ ਆ। ਆਹ ਵੱਡੇ ਬੋਹੜ ਆ ਬਾਬਾ ਭਾਈ ਸੁਖਰਾਮ ਜੀ ਦੇ ਵੇਲੇ ਦੇ, ਇਹਨਾਂ ਤੇ ਇੱਥੇ ਆ ਕੇ ਸੁੱਖਾਂ ਸੁੱਖਦੀ ਆ ਸੰਗਤ, ਇਹਨਾਂ ਬੋਹੜਾਂ ਨੂੰ ਆ ਕੇ ਕਰਦੀ ਦਰਸ਼ਨ। ਆਹ ਵੱਡੇ ਹਾਲ। ਇੱਧਰ ਤੁਹਾਨੂੰ ਸਬਜ਼ੀ ਵੀ ਦਿਖਾ ਦਿੰਦੇ ਆ, ਗੰਢੇ ਲਾਏ, ਮਿਰਚਾਂ ਲਾਈਆਂ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ। ਐਵੇਂ ਨਹੀਂ ਦੁਨੀਆ ਪੂਜਦੀ ਨੀਲੇ ਦੇ ਸ਼ਾਹ ਅਸਵਾਰ ਨੂੰ। ਦੇਖੋ ਫੁੱਲ ਗੇਂਦੇ ਦੇ ਕਿੱਡੇ ਕਿੱਡੇ ਆ ਨਾਲੇ। ਆਹ ਦੇ ਆ ਫੁੱਲ ਆ ਗੇਂਦੇ ਦੇ ਲੱਗੇ। ਸਾਹਮਣੇ ਗੇਟ ਆ ਬਾਬਾ ਜੀ ਦਾ। ਆਹ ਸਾਰੀ ਇੱਧਰ ਲੱਗੀ ਆ ਸਬਜ਼ੀ। ਆਹ ਦੇ ਆ ਗੰਢੇ ਕੱਕੂ ਹੁਣਾਂ ਨੇ ਗੁੱਡਤੇ ਸੀ ਕੱਲ੍ਹ, ਉਧਰ ਤਾਂ ਲਾਤੇ ਸੀ ਟੱਕ। ਹਾਂ, ਆਹ ਦੇ ਆ ਸਾਰੇ ਮਿਰਚਾਂ ਖੜੀਆਂ ਵਿੱਚ ਬਹੁਤ ਵਧੀਆ। ਆਲੂ ਪੱਟਾਂਗੇ ਅਨੰਦਪੁਰ ਸਾਹਿਬ ਤੋਂ ਆ ਕੇ। ਆਹ ਸਾਰੇ ਆਲੂ ਲਾਏ ਸੀ ਬਾਬੇ ਦੇ। ਅਮਰੂਦ, ਜਾਮਣ, ਸਰੋਂ ਕਿੰਨੀ ਖੜੀ ਆ, ਲਸਣ ਕਿੰਨਾ ਵਧੀਆ ਹੋਇਆ ਖੜਾ ਹੋ ਉਹਦੇ। ਆਹ ਸਾਰੇ ਬੂਟੇ ਸੁੱਖ ਨਾਲ ਪੂਰੇ ਟੋਪੋ ਟੋਪ ਹੋ ਗਏ।
ਬਾਬਾ ਭਾਈ ਸੁਖਰਾਮ ਦੀ ਜਗ੍ਹਾ, ਚਾਰ ਚੰਨ ਲੱਗੇ ਪਏ ਆ ਬਾਈ, ਚਾਰ ਚੰਨ। ਦਰਸ਼ਨ ਕਰਨ ਨੂੰ ਜੀ ਕਰਦਾ। ਕੋਈ ਸੁੱਖ ਸੁੱਖ ਲਓ ਮੇਰੇ ਵੀਰੋ, ਕੋਈ ਵੀ ਸੁੱਖ, ਕਿਸੇ ਵੀ ਬੰਦੇ ਦਾ ਕੋਈ ਕਾਰਜ ਅੜਿਆ, ਜੇ ਤੁਸੀਂ ਕਿਤੇ ਅਨੰਦਪੁਰ ਸਾਹਿਬ ਆ ਕੇ ਅਰਦਾਸ ਕਰਾਵੋ ਨਾ ਵੀ ਸੱਚਾ ਪਾਤਸ਼ਾਹ ਸਾਡਾ ਆਹ ਕਾਰਜ ਅੜ ਗਿਆ ਤੇ ਕਰਦੇ, ਜੇ ਕੋਈ ਰਹਿੰਦਾ ਕਿਸੇ ਪਰਿਵਾਰ ਦਾ, ਤੇ ਸਾਡੇ ਕੋਲ ਅਨੰਦਪੁਰ ਪਹੁੰਚ ਜਿਓ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੇ ਅਰਦਾਸ ਕਰਦੇ ਹੁੰਦੇ ਆ ਉੱਥੇ ਵੀ ਬਾਬਾ ਜੀ ਸੱਚੇ ਪਾਤਸ਼ਾਹ ਸਾਡੇ ਲੰਗਰਾਂ 'ਚ ਇਹ ਕਰਨ ਸੇਵਾ ਤੇ ਤੁਸੀਂ ਇਹਨਾਂ ਦੇ ਕਰੋ ਕਾਰਜ। ਤੇ ਮਹਾਰਾਜ ਲੰਗਰਾਂ ਤੇ ਤੇ ਸੇਵਾ ਤੇ ਅਤੀ ਖੁਸ਼ ਆ ਪੂਰੇ। ਤੇ ਉੱਥੋਂ ਦੀ ਕੀਤੀ ਅਰਦਾਸ ਆਲੀ ਨਹੀਂ ਜਾਂਦੀ ਸ੍ਰੀ ਅਨੰਦਪੁਰ ਸਾਹਿਬ ਦੀ। ਹਾਂ, ਜੇ ਕਿਸੇ ਮੇਰੇ ਵੀਰ ਨੇ ਅੜਿਆ ਕਾਰਜ ਕਢਾਉਣਾ ਨਾ ਅਨੰਦਪੁਰ ਸਾਹਿਬ ਜਾ ਕੇ, ਆ ਜਾਓ ਸਾਡੇ ਕੋਲ ਹੋਲੇ ਮਹੱਲੇ ਤੇ, ਅਸੀਂ ਕਰਾਂਗੇ ਅਰਦਾਸ। ਤੇ ਨਾ ਕਾਰਜ ਹੋਵੇ ਤਾਂ ਸਾਡੇ ਨਾਲ ਗੱਲ ਕਰ ਲਿਓ ਆ ਕੇ। ਸੱਚੇ ਮਨੋਂ ਜਾਇਓ ਕਿਤੇ, ਸੱਚੇ ਮਨੋਂ ਵੀ ਸਾਡੇ ਆਹ ਕਾਰਜ ਬਾਬਾ ਜੀ ਕਰੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਹੀਦ ਮੁਰੀਦ ਸਿੰਘ ਸਿੰਘਣੀਆਂ ਤੇ ਹਾਜ਼ਰ ਹੁੰਦੀਆਂ ਉਦੋਂ ਲੰਗਰਾਂ ਦੇ ਵਿੱਚ, ਤਾਂ ਕਾਰਜ ਹੁੰਦੇ ਆ। ਏਡੇ ਏਡੇ ਬਾਬੇ ਦੇ ਲੰਗਰ ਐਵੇਂ ਨਹੀਂ ਚੱਲਦੇ। ਹਾਂ, ਜਦੋਂ ਕਰਦੇ ਆ ਨਾ ਫਿਰ ਸਹਾਇਤਾ ਮਹਾਰਾਜ ਫੇਰ ਪੂਜਦੀ, ਫੇਰ ਦਿੰਦੇ ਆ 11 11 ਤੇ 21 21 ਹਜ਼ਾਰ ਤੇ 31 31 ਹਜ਼ਾਰ ਰੁਪਈਆ। ਹਾਂ, ਬਲਕਾਰੇ ਉਹਨਾਂ ਨੇ ਦਿੱਤਾ 31,000 ਰੁਪਈਆ, 11,000 ਸਰਪੰਚ ਦਾ, 11 ਹੀ ਸਾਡਾ। ਹੋਰ ਵੀ ਬਹੁਤ ਪਰਿਵਾਰਾਂ ਨੇ ਪੈਸੇ ਦਿੱਤੇ ਆ 11 11 ਹਜ਼ਾਰ ਰੁਪਈਆ। ਹਾਂ, ਸਰੋਵਰ ਮੱਸਿਆ ਵੀ ਲੱਗਦੀ ਆ ਇੱਥੇ, ਸੰਗਰਾਂਦ ਵੀ ਲੱਗਦੀ ਆ। ਹਾਂ, ਪੰਜ ਮੱਸਿਆ ਸੁੱਖ ਲਿਓ ਤੇ ਕਾਰਜ ਰਾਸ ਹੋਣਗੇ, ਕਾਰਜ ਰਾਸ। ਤੇ ਰਹਿ ਗਿਆ ਤਾਂ ਕੋਈ ਕਾਰਜ ਅਨੰਦਪੁਰ ਆ ਜਾਓ ਸਾਡੇ ਕੋਲੇ, ਉੱਥੇ ਕਰਾਂਗੇ ਤੁਹਾਡੀ ਅਰਦਾਸ। ਕੈਨੇਡਾ ਅਮਰੀਕਾ ਦੇ ਵੀਜ਼ੇ ਲੱਗਦੇ ਆ ਉੱਥੇ।
ਮੁੰਡਾ ਕਪਾਹ ਦੀ ਫੁੱਟੀ ਵਰਗਾ ਹੋ।
ਹਾਂ, ਕੈਨੇਡਾ ਅਮਰੀਕਾ ਦੇ ਵੀਜ਼ੇ ਪੱਕੇ, ਹਰੇਕ ਸਾਲ 5-6 ਉੱਥੇ ਵੰਡ ਕੇ ਆਉਂਦੇ ਹਾਂ ਅਸੀਂ। ਜਦੋਂ ਸੰਗਤ ਫਿਰ ਖੁਸ਼ ਹੋ ਕੇ ਕਰਦੀ ਆ ਨਾ ਅਰਦਾਸਾਂ, ਜਦੋਂ ਅਗਲਾ ਕਹਿੰਦਾ ਮੈਂ 11,000 ਦਊਂਗਾ ਉਹਨੂੰ ਤੇ ਸਾਡਾ ਫਿਰ ਮਹਾਰਾਜ ਮੂਹਰੇ ਅਰਦਾਸ ਕਰ ਦਈਦੀ ਆ, ਬਾਬਾ ਜੀ ਕਾਰਜ ਕਰ ਦਿੰਦੇ ਆ ਤੇ ਸਾਡੇ ਲੰਗਰ ਨੂੰ ਪੈਸੇ ਬਣ ਜਾਂਦੇ ਆ। ਤਾਂ ਹੀ ਚੱਲਦੇ ਆ ਏਡੇ ਏਡੇ ਲੰਗਰ ਯਾਰ ਇੱਥੇ ਕਿਤੇ ਹੁਣ। ਹੋਰ ਵੱਡੇ ਵੱਡੇ ਦਾਨ, ਵੱਡੀਆਂ ਵੱਡੀਆਂ ਆਸਾਂ, ਵੱਡੀਆਂ ਵੱਡੀਆਂ ਮੁਰਾਦਾਂ।
ਇਹਦੇ ਘਰੇ ਕੋਈ ਕਮੀ ਨਹੀਂ ਬਾਈ, ਪ੍ਰੇਮ ਤੇ ਸਤਿਕਾਰ ਦੀ ਆਪਣੇ 'ਚ ਕਮੀ ਹੈ। ਦੇਖਣ ਵਾਲੀ ਤੇਰੀ ਅੱਖ ਨਹੀਂ ਤੇ ਗੁਰੂ ਆਪਾਂ ਤੋਂ ਵੱਖ ਨਹੀਂ। ਆਹ ਜਗ੍ਹਾ ਤੇ ਉੱਚੀ ਸੁੱਚੀ ਸ਼ਾਨ ਵਾਹਿਗੁਰੂ ਨੇ ਬਖਸ਼ੀ ਹੈ। ਕਾਰਜ ਹੋਈ ਜਾਂਦੇ ਆ ਰਾਸ, ਕਿਧਰੇ ਮਿਸਤਰੀ ਲੱਗੇ ਆ, ਕਿਧਰੇ ਲੈਟਰਿੰਗ ਵਾਲੇ, ਕਿਧਰੇ ਦੂਜੇ ਮਿਸਤਰੀ, ਰਾਜ ਮਿਸਤਰੀ। ਕੋਈ ਧੂਪ ਕਰੀ ਜਾਂਦਾ, ਕੋਈ ਜੋਤ ਕਰੀ ਜਾਂਦਾ ਮਹਾਰਾਜ ਦੇ ਘਰੇ। ਉੱਚਾ ਦਰ ਬਾਬੇ ਨਾਨਕ ਦਾ, ਸਭ ਤੋਂ ਵੱਡਾ ਲੰਗਰ ਹੋਲੇ ਮਹੱਲੇ ਸ੍ਰੀ ਅਨੰਦਪੁਰ ਸਾਹਿਬ ਦਾ, ਗੁਰੂਦੁਆਰਿਆਂ ਦਾ। ਦਸਵੇਂ ਪਾਤਸ਼ਾਹ ਜੀ ਨੇ ਆਪ ਲੰਗਰ ਲਾਏ ਤੇ ਲਵਾਏ, ਫਿਰ ਉਹਨਾਂ ਦੀ ਪਰਖ ਕਰੀ, ਫੇਰ ਕਿਹਾ ਵੀ ਸਾਡਾ ਉਹੀ ਸਿੱਖ ਹੈ ਜਿਹੜਾ ਬਸ ਸੁਬਾਹ ਚੱਕ ਦੇਵੇ, ਸ਼ਾਮ ਤਾਈਂ ਤੇ ਹਨੇਰੇ ਉਹਦੇ ਚੱਲੀ ਜਾਵੇ ਲੰਗਰ, ਆਏ ਗਏ ਨੂੰ ਉਹਦੀ ਛਕਾਈ ਜਾਓ। ਜਦੋਂ ਆ ਗਿਆ ਦਰ ਤੇ ਬਸ ਉਹਦੀ ਕਹਾ ਵੀ ਛਕ ਲਾ। ਕਿਉਂ ਉੱਧਰੋਂ ਅਰਦਾਸ ਕਰੀ ਜਾਂਦੇ ਆ, ਉੱਧਰੋਂ ਬੰਦਾ ਭੁੱਖਾ ਹੋਵੇ, ਉਹ ਪੂੜੇ ਮੰਗੇ, ਅਸੀਂ ਕਹੀਏ ਨਹੀਂ ਹਜੇ ਤਾਂ ਅਰਦਾਸ ਕਰਨੀ ਹੈ। ਉੱਥੇ ਤਾਂ ਅਰਦਾਸ ਅਸੀਂ ਪਤਾ ਕੀ ਕਰਦੇ ਹਾਂ, ਪਹਿਲੇ ਦਿਨ ਹੀ ਕਰ ਦੇਣੀ ਅਰਦਾਸ ਵੀ ਸੱਚੇ ਪਾਤਸ਼ਾਹ 5 ਦਿਨ ਲੰਗਰ ਚੱਲਣਾ ਤੇਰਾ, 11 ਤੋਂ ਲੈ ਕੇ 15 ਤਰੀਕ ਤੱਕ, ਤੇ ਬਸ ਤੇਰਾ ਬਸ ਜਦੋਂ ਕੇਰਾਂ ਭੋਗ ਲੱਗ ਗਿਆ ਤੇ ਤੇਰੀ ਸੰਗਤ ਦੇ ਵਿੱਚ ਦੀ ਬਸ ਤੁਸੀਂ ਛਕੀ ਜਾਇਓ।